ਸਤਿਆਣਾ ਦੇ ਵਿੱਚ ਆਪਾਂ ਆਏ ਹੈਗੇ ਆ, ਕੀ ਸੀਗਾ ਮਾਮਲਾ ਇੱਥੇ ਆਏ ਦਾ?
ਇਹ ਭਾਈ ਦੀ, ਸੁਧੀਰ ਭਾਈ ਦੀ ਆਪਣੇ ਕੋਲ ਆਈ ਸੀਗੀ ਕਿ ਇੱਥੇ ਇੱਕ ਨੰਦੀ ਦੀ ਜਿਹੜੀ ਹੱਤਿਆ ਕੀਤੀ ਗਈ ਆ, ਉਹ ਵੀ ਹਲਾਲੇ ਦੀ ਤਰ੍ਹਾਂ, ਜਿੱਦਾਂ ਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਵੀਡੀਓ ਦੇ ਵਿੱਚ, ਜਿੱਦਾਂ ਮੁਸਲਮਾਨੀ ਤਰੀਕੇ ਦੇ ਨਾਲ ਨਹੀਂ ਰੇਤ ਕੇ ਗਲੇ ਨੂੰ ਕਰਦੇ, ਹਲਾਲ ਕਰਦੇ ਆ। ਤੋ ਜਦੋਂ ਇਹ ਮਾਮਲਾ ਧਿਆਨ ਚ ਆਇਆ ਤਾਂ ਬਹੁਤ ਜ਼ਿਆਦਾ ਇਹ ਗੰਭੀਰ ਵਿਸ਼ੇ ਹੈਗਾ ਸਾਡੇ ਹਿੰਦੂ ਧਰਮ ਦਾ। ਤੋ ਉਹਦੀ ਹਿੰਦੂ ਧਰਮ ਦੀ ਆਸਥਾ ਨੂੰ ਦੇਖਦੇ ਹੋਏ ਜਦੋਂ ਆਪਾਂ ਇੱਥੇ ਮੌਕੇ ਤੇ ਪਹੁੰਚੇ ਤਾਂ ਸਾਨੂੰ ਜਿੱਥੇ ਡੈੱਡ ਬੋਡੀ ਪਈ ਸੀ, ਉਹਦੇ ਨਾਲ ਦੀ ਨਾਲ ਬਲੱਡ ਦੇ ਨਿਸ਼ਾਨ ਇੱਕ ਡੇਰੇ ਦੇ ਵੱਲ ਨੂੰ ਆਉਂਦੇ ਦਿਖੇ। ਜਦੋਂ ਡੇਰੇ 'ਚ ਆਪਾਂ ਜਾ ਕੇ ਆਪਣੇ ਤੌਰ ਤੇ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਆਪਣੇ ਬਿਆਨ ਨਹੀਂ ਮਿਲਦੇ ਸੀਗੇ। ਕਹਿੰਦੇ ਸਵੇਰੇ ਹੱਤਿਆ ਹੋਈ ਆ ਜਾਂ ਸਵੇਰੇ ਇਹਨੂੰ ਕੀ ਦਾ ਤਾਰ ਇਹਦੇ ਨਾਲ ਗਲੇ 'ਚ ਫਿਰੀ। ਜਿੱਦਾਂ ਕਿ ਤੁਸੀਂ ਜਾਣਦੇ ਆ, ਆਪਾਂ ਇਹ ਸੇਵਾ ਨੂੰ ਕਈ ਸਾਲਾਂ ਤੋਂ ਕਰਦੇ ਪਏ ਆ ਤੇ ਜਦੋਂ ਇਹ ਜਿੱਦਾਂ ਕੋਈ ਤਾਰ ਲਪੇਟਦੇ ਆ ਸ਼ਰਾਰਤੀ ਅਨਸਰ, ਸਾਰੇ ਗਲੇ ਦੇ ਵਿੱਚ ਉਹਦੇ ਨਿਸ਼ਾਨ ਹੁੰਦੇ ਆ, ਉਹਦੇ ਕਾਰਨ ਪੂਰਾ ਗਲਾ ਵੱਢਿਆ ਜਾਂਦਾ ਆ, ਨਾ ਕਿ ਸਿਰਫ ਇੱਕ ਫੂਡ ਪਾਈਪ। ਤੋਂ ਉਹਦੀ ਇਕੱਲੀ ਫੂਡ ਪਾਈਪ ਸੀਗੀ ਵੱਢੀ, ਜੋ ਕਿ ਖਾਣ ਦੇ ਉਦੇਸ਼ ਦੇ ਨਾਲ ਹੀ ਵੱਢੀ ਜਾਂਦੀ ਹੈਗੀ ਆ। ਤੋਂ ਜਦੋਂ ਇੱਥੇ ਡੇਰੇ ਵੱਲ ਆਏ ਤਾਂ ਇੱਥੇ ਬਲੱਡ ਦਾ ਨਿਸ਼ਾਨ ਜਿਹੜਾ ਆ, ਉਹ ਇੱਥੋਂ ਛੁਪਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਕਿ ਤੁਸੀਂ ਦੇਖ ਵੀ ਚੁੱਕੇ ਆ ਤੇ ਜੇ ਨਹੀਂ ਦੇਖੇ ਤੁਹਾਨੂੰ ਦਿਖਾ ਦਿੰਦੇ। ਮਿੱਟੀ ਥੱਲੇ ਛੁਪਾਉਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਹੀ ਜਿੱਥੇ ਬਲੱਡ ਦੇ ਨਿਸ਼ਾਨ ਸੀਗੇ, ਇੱਕ ਖੁੰਡਾ ਆ, ਜਿਸ ਖੁੰਡੇ ਦੇ ਨਾਲ ਬੰਨਿਆ ਸੀ। ਜਦੋਂ ਕਿਸੇ ਵੀ ਬੇਜਾਨ ਨੂੰ ਵੱਢਿਆ ਜਾਂਦਾ ਆ, ਉਦੋਂ ਉਹ ਪੂਰੀ ਆਪਣੀ ਜਾਨ ਲਗਾਉਂਦਾ ਆਪਣੇ ਆਪ ਨੂੰ ਬਚਾਉਣ ਦੇ ਲਈ, ਤੇ ਉੱਥੋਂ ਉਹ ਖੁੰਡਾ ਵੀ ਪੱਟ ਹੋਇਆ ਆ, ਉਹ ਇਸੀ ਵਜ੍ਹਾ ਦੇ ਕਰਕੇ ਵੱਢਿਆ ਹੋਇਆ। ਉਸ ਤੋਂ ਬਾਅਦ ਉਸ ਬੇਜ਼ੁਬਾਨ ਨੂੰ ਭਾਰੀ ਭਰਕਮ ਹੋਣ ਦੀ ਵਜ੍ਹਾ ਦੇ ਕਰਕੇ ਇੱਕ ਟਰੈਕਟਰ ਦੀ ਮਦਦ ਦੇ ਨਾਲ ਉਹ ਦੂਰ ਡੇਰੇ ਤੋਂ ਕੱਢਿਆ ਗਿਆ ਤਾਂ ਕਿ ਕਿਸੇ ਦੇ ਧਿਆਨ 'ਚ ਉਹਦਾ ਨਾ ਆਵੇ। ਸੋ ਜਦੋਂ ਇਹ ਜਾਣਕਾਰੀ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ। ਹਜੇ ਤੱਕ ਸਾਨੂੰ ਸੈਟੀਸਫੈਕਸ਼ਨ ਜਿਹੜੀ ਹੈਗੀ ਆ, ਕਾਰਵਾਈ ਹੁੰਦੀ ਨਹੀਂ ਨਜ਼ਰ ਆ ਰਹੀ ਆ। ਜੇ ਇੱਦਾਂ ਦੀ ਕਾਰਵਾਈ ਰਹੀ ਤੇ ਆਪਾਂ ਸੜਕਾਂ ਤੇ ਉਤਰ ਕੇ ਪ੍ਰਭਾਤ ਚੌਂਕ ਲਿਜਾ ਕੇ ਆਪਾਂ ਇਹਦਾ ਕਰਾਂਗੇ ਤਾਂ ਕਿ ਇਹ ਸਾਡੀ ਆਸਥਾ ਦਾ ਪ੍ਰਤੀਕ ਹੈਗਾ ਆ। ਜੇ ਸਾਨੂੰ ਸਾਡੇ ਆਪਣੇ ਦੇਸ਼ 'ਚ ਰਹਿ ਕੇ ਗਊ ਹੱਤਿਆ ਦੇ ਲਈ ਇਨਸਾਫ ਨਹੀਂ ਮਿਲਿਆ ਤਾਂ ਆਪਾਂ ਆਪਣੀ ਆਵਾਜ਼ ਹੋਰ ਬੁਲੰਦ ਕਰਾਂਗੇ।
ਕੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਆ ਚੁੱਕੀ ਹੈ ਤੇ ਹਜੇ ਤੱਕ ਜਿਹੜੀ ਮੈਨੂੰ ਸੈਟੀਸਫੈਕਸ਼ਨ ਨਹੀਂ ਹੋਈ ਜਿੱਦਾਂ ਦੀ ਕਾਰਵਾਈ, ਕਿਉਂਕਿ ਮੌਕੇ ਤੇ ਜੋ ਹੁੰਦੀ ਆ ਹੋਣੀ ਚਾਹੀਦੀ ਸੀਗੀ।
ਕੀ ਕਹਿੰਦੇ ਹੋ ਇਹਦੇ ਬਾਰੇ?
ਜੇ ਕਿਸੇ ਘਰ ਦੇ ਵਿੱਚ ਡੈੱਡ ਬੋਡੀ ਆਈ ਆ, ਹੈਨਾ, ਉਹ ਆਪ ਹੀ ਤਾਂ ਨਹੀਂ ਚੱਲ ਕੇ ਆਈ, ਉੱਥੇ ਕੋਈ ਲੈ ਕੇ ਆਇਆ। ਜੇ ਕੋਈ ਲੈ ਕੇ ਆਇਆ ਉਹਦਾ ਦੱਸਣ। ਇੱਥੇ ਬੰਦਿਆਂ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਪੁਲਿਸ ਦੇ ਸਾਹਮਣੇ ਵੀ ਆਪਣੇ ਬਿਆਨ ਇੱਕ ਤਰ੍ਹਾਂ ਦੇ ਨਹੀਂ ਦਿੱਤੇ, ਕ੍ਰੋਸ ਬਿਆਨ ਸੀਗੇ ਉਹਨਾਂ ਦੇ, ਜੋ ਕਿ ਆਪਸੀ ਉਹਨਾਂ ਦੇ ਬਿਆਨ ਨਹੀਂ ਮਿਲਦੇ ਸੀਗੇ।
ਕੀ ਨਾਮ ਹੈ ਆਪਣਾ? ਇਹ ਕਿਹੜਾ ਪਿੰਡ ਪੈਂਦਾ?
ਬਲਵੰਤ ਸਿੰਘ। ਸਤਿਆਣਾ ਜੀ।
ਇਹ ਜੋ ਅੱਜ ਮਾਮਲਾ ਹੋਇਆ ਆ, ਉਹ ਕੀ ਹੈਗਾ ਸਾਰਾ, ਉਹ ਦੱਸੋ ਜਰਾ।
ਇਹ ਅਵਾਰਾ ਵੱਛਾ ਸੀਗਾ ਜੀ। ਇਸ ਜਗ੍ਹਾ ਤੇ ਆ ਕੇ 11 ਵਜੇ ਅਸੀਂ ਰੋਟੀ ਖਾ ਕੇ ਬਾਹਰ ਨਿਕਲੇ ਹਾਂ ਘੁੰਮਣ ਫਿਰਨੇ ਨੂੰ। ਜਦੋਂ ਨਿਕਲੇ ਤਾਂ ਅਸੀਂ ਲਾਈਟ ਜਗ ਰਹੀ ਸੀ।
ਬੱਚੇ ਵੀ ਨਹੀਂ ਸੀਗੇ ਇੱਥੇ, ਮੈਂ ਤੇ ਘਰ ਵਾਲੀ ਸੀਗੇ। ਤੇ ਉਹਨੇ ਕਿਹਾ ਵੀ ਇੱਥੇ ਉਹ ਬੱਚਾ ਇੱਕ ਡਿੱਗਿਆ ਹੈ, ਦੇਖੋ ਤਾਂ। ਮੈਂ ਕਿਹਾ ਵੀ ਬੱਚਾ ਤਾਂ ਇਹ ਤੇ ਮਾਰ ਡੰਡਾ ਤੂੰ ਬੱਚੇ ਤੇ, ਕੀ ਆ, ਇੱਥੇ ਬੈਠਾ ਆ ਹੋਣਾ ਆ।
ਜਦੋਂ ਤੁਸੀਂ ਦੇਖਿਆ ਉਦੋਂ ਕੀ ਹਾਲਾਤ ਸੀਗੇ ਬੱਚੇ ਦੇ?
ਉਸ ਵੇਲੇ ਮਰ ਚੁੱਕਿਆ ਹੋਇਆ ਸੀਗਾ। ਜਿੱਦਾਂ ਮੰਨ ਲਓ ਵੀ ਵੱਢਦਿਆਂ ਤੇ ਜਾਂ ਕਹਿ ਲਓ ਕਿਸੇ ਦੇ ਉਹ ਨੱਠ ਕੇ ਆਇਆ ਪਸ਼ੂਆਂ ਦੇ ਵਿੱਚ ਨੂੰ ਤੇ ਇੱਥੇ ਆਣ ਕੇ ਦਮ ਤੋੜ ਗਿਆ ਉਹ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
11 ਵਜੇ ਦਾ।
ਅੱਛਾ।
ਤੇ ਅਸੀਂ ਉਸ ਬੱਚੇ ਨੂੰ ਆਪਣੇ ਪਸ਼ੂਆਂ ਨੂੰ ਸੇਫ ਰੱਖਣ ਦੇ ਲਈ ਅਸੀਂ ਕਿਹਾ ਵੀ ਦੁੱਧ ਵੀ ਚੋਣਾ ਪਸ਼ੂਆਂ ਨੂੰ, ਸਵੇਰ ਨੂੰ ਪੱਠਿਆਂ ਤੇ ਬੰਨ੍ਹਣੇ ਨਹੀਂ, ਦੁੱਧ ਨਹੀਂ ਦੇਣਾ। ਤੇ ਮੱਖੀਆਂ ਜਿਹੜਾ ਉਹਦਾ ਬਲੱਡ ਡਿੱਗਿਆ ਸੀ, ਉਹ 'ਤੇ ਮਿੱਟੀ ਪਾ ਦਿੱਤੀ ਅਸੀਂ ਵੀ ਮੱਖੀਆਂ ਦੁੱਧ ਦੇ ਵਿੱਚ ਪੈਂਦੀਆਂ ਆ। ਜੇ ਅਸੀਂ ਆਪ ਨਹੀਂ ਪੀਣਾ ਤਾਂ ਗਾਹਾਂ ਜਿਹੜੇ ਹੋਰ ਪੀਣ ਲਈ ਲੋਕ ਲੈਣ ਆਉਂਦੇ, ਉਹਨਾਂ ਨੂੰ ਵੀ ਸਾਫ਼ ਸੁਥਰਾ ਚਾਹੀਦਾ ਆ।
ਤੇ ਹੁਣ ਜਿਹੜੇ ਇਲਜ਼ਾਮ ਲਗਾ ਰਹੇ, ਉਹਨੂੰ ਆਪਾਂ ਕਿੱਦਾਂ ਦੇਖਦੇ ਆ?
ਇਲਜ਼ਾਮ ਤਾਂ ਉਹਨਾਂ ਦਾ ਸਿੱਧਾ ਇਹੋ ਆ ਵੀ ਇਹਨਾਂ ਨੂੰ ਫਸਾਓ।
ਗਲਤ ਇਲਜ਼ਾਮ। ਆਏ ਆ ਜੀ, ਕੀ ਦੇਖਿਆ ਜੀ, ਕੀ ਇਹ ਕਰ ਰਹੇ ਹੋ ਕਾਰਵਾਈ?
ਅੱਜ ਇਤਲਾਹ ਮਿਲਣ ਤੇ ਅਸੀਂ ਪਿੰਡ ਸਤਿਆਣਾ, ਥਾਣਾ ਬੁੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਨੂੰ ਇਹ ਇਤਲਾਹ ਹੋਈ ਸੀ ਕਿ ਗਊ ਦਾ ਜਿਹੜਾ ਬਛੜਾ ਹੈਗਾ ਉਹ ਮਤਲਬ ਉਹਦੀ ਡੈਥ ਹੋਈ ਆ ਤੇ ਸੜਕ ਦੇ ਕਿਨਾਰੇ ਪਿਆ ਹੋਇਆ। ਉੱਥੇ ਮੈਂ ਆ ਕੇ ਉਹਦਾ ਪੂਰਾ ਜਿਹੜੀ ਹੈਗੀ ਆ ਡੈੱਡ ਬੋਡੀ ਆ, ਉਹਦਾ ਮੁਲਾਹਜ਼ਾ ਕੀਤਾ। ਮੁਲਾਹਜ਼ਾ ਕਰਨ ਤੇ ਇਹ ਪਾਇਆ ਗਿਆ ਕਿ ਗਲੇ ਦੇ ਥੱਲੇ ਜਿਹੜਾ ਉਹ ਕੱਟ ਲੱਗਾ ਹੋਇਆ। ਉਸ ਤੋਂ ਇਲਾਵਾ ਜੋ ਉਹਨਾਂ ਤੋਂ 50 ਮੀਟਰ ਦੀ ਦੂਰੀ ਤੇ ਇੱਕ ਜਿਹੜਾ ਘਰ ਹੈਗਾ ਪਿੰਡ ਦਾ ਬਾਹਰ-ਬਾਹਰ, ਉੱਥੇ ਮਤਲਬ ਹੈਗਾ ਆ, ਉੱਥੇ ਵੀ ਜਿਹੜੇ ਹੈਗੇ ਨੇ ਗਊਆਂ, ਬੱਚੇ ਤੇ ਸਾਰਾ ਵਗੈਰਾ ਰੱਖੇ ਹੋਏ ਨੇ। ਤੇ ਜਿੱਥੋਂ ਇਹ ਪਤਾ ਲੱਗਿਆ ਤੇ ਮੌਕੇ ਤੋਂ ਇਹ ਮਤਲਬ ਅਸੀਂ ਇਹ ਲੱਗਿਆ ਕਿ ਜਿਹੜੀ ਹੈਗੀ ਆ ਉਹਦੀ ਡੈੱਡ ਬੋਡੀ ਘੜੀਸ ਕੇ ਉੱਥੇ ਰੱਖੀ ਗਈ ਆ। ਤੇ ਇਹਦੇ ਰਿਗਾਰਡਿੰਗ ਅਸੀਂ ਜਿਹੜਾ ਜੋ ਵੀ ਹੈਗਾ ਕਾਊ ਸਲੋਟਰਿੰਗ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ।
ਸਰ, ਉੱਥੋਂ ਜਿਹੜਾ ਹੈਗਾ ਜਿੱਥੇ ਇਹ ਗਾਈਆਂ ਤੁਸੀਂ ਕਹਿ ਰਹੇ ਹੋ ਬੱਝੀਆਂ ਹੈਗੀਆਂ, ਜਿਨ੍ਹਾਂ ਤੇ ਉਹ ਆਰੋਪ ਲਗਾ ਰਹੇ, ਉੱਥੋਂ ਕੋਈ ਬਲੱਡ ਦੇ ਨਿਸ਼ਾਨ ਵੀ ਮਿਲੇ ਜੀ?
ਹਾਂਜੀ, ਹਾਂਜੀ, ਉੱਥੇ ਮੇਰੇ ਚੈੱਕ ਕਰਨ ਤੇ ਜਿਹੜੇ ਉੱਥੇ ਬਲੱਡ ਦੇ ਜਿਹੜੇ ਪਾਏ ਹੋਏ ਆ ਨਿਸ਼ਾਨ, ਨਿਸ਼ਾਨ ਬਲੱਡ ਦੇ ਪਾਏ ਹੋਏ ਆ, ਜਿੱਥੋਂ ਮਤਲਬ ਉੱਥੇ ਬਲੱਡ ਹੈਗਾ ਗਿਰਿਆ ਹੈਗਾ।
ਕਰ ਰਹੇ ਹੋ ਜੀ?
ਗਿਰਿਆ ਹੈਗਾ।
ਹੁਣ ਕੀ ਕਾਰਵਾਈ?
ਅਸੀਂ FIR ਦਰਜ ਕਰ ਰਹੇ ਹਾਂ ਜੀ, ਕਾਊ ਸਲੋਟਰਿੰਗ ਐਕਟ ਜਿਹੜਾ ਹੈ, ਸਲੋਟਰ ਐਕਟ, ਉਹਦੇ ਤਹਿਤ ਕਾਰਵਾਈ ਕਰਕੇ ਤੇ ਅੱਗੇ ਤਫਤੀਸ਼ ਕਰ ਰਹੇ ਹਾਂ। ਜਿਹੜਾ ਵੀ ਆਰੋਪੀ ਹੋਊਗਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਹੁਣ ਇਹ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਜੀ, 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 ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ।
ਕੀ ਹਜੇ ਤੱਕ ਆਪਾਂ ਕੋਈ ਪੁੱਛ ਪੜਤਾਲ ਵੀ ਕੀਤੀ ਕੋਈ?
ਮੌਕੇ ਤੇ ਸਾਰੀ ਪੁੱਛ ਪੜਤਾਲ ਕੀਤੀ ਹੈ ਜੀ। ਆਪਾਂ ਜਿਹੜੇ ਵੀ ਕੰਪਲੇਨੈਂਟ ਸੀਗੇ, ਮਿਸਟਰ ਨਿਪਨ ਸ਼ਰਮਾ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਹੈਗੇ ਸੀ ਉਹ ਘਰ ਵਾਲੇ, ਤੇ ਮੌਕੇ ਤੇ ਹੋਰ ਵੀ ਜਿਹੜੇ ਪਿੰਡ ਦੇ ਪੰਚ ਸਰਪੰਚ ਵਗੈਰਾ ਆਏ ਹੋਏ ਨੇ, ਉਹਨਾਂ ਸਾਰਿਆਂ ਨੂੰ ਆਪਾਂ ਪੁੱਛ ਪੜਤਾਲ ਕੀਤੀ ਹੈਗੀ ਆ ਤੇ ਇਹੀ ਪਾਇਆ ਗਿਆ।
ਮਤਲਬ ਜੋ ਜੋ ਵੀ ਸਾਡਾ ਅੱਗੇ ਹੈਗਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈਗਾ, ਉਹਨੂੰ ਅੱਗੇ ਕੈਰੀ ਔਨ ਰੱਖਿਆ ਜਾਊਗਾ।